ਕਾਛੇ ਬਾਈ, ਗੱਲ ਸੁਣੀ ਕਾਛੇ। ਉਰੇ ਆਏ। ਤੇਰੇ ਨਾਲ ਦਾ ਕਿੱਥੇ ਆ? ਉਹ ਭੱਜ ਗਿਆ। ਗੱਲ ਤਾਂ ਸੁਣ। ਉਹ ਦੰਦੀ ਕਿਉਂ? ਦੰਦੀ ਵੱਢਣੀ ਆ? ਗੱਲ ਸੁਣੀ ਬਾਈ, ਗੱਲ ਸੁਣ ਲਾ। ਹੈਲੋ, ਓਏ। ਉਹ ਗੱਲ ਸੁਣੀ। ਉਰੇ ਤਾਂ। ਹਾਂਜੀ ਬਾਈ, ਜੇ ਕੋਈ ਵੀਰ ਨਸ਼ਾ ਛੱਡਣਾ ਚਾਹੁੰਦਾ ਤੇ ਇਸ ਜਗ੍ਹਾ ਤੇ ਜ਼ਰੂਰ ਆਵੇ ਵੀਰ। ਸੰਗਰੂਰ ਵਿੱਚ ਪੈਂਦੀ ਇਹ ਜਗ੍ਹਾ ਤੇ ਪਟਿਆਲੇ ਰੋਡ ਤੇ। ਉਹ ਗੱਲ ਸੁਣ ਓਏ, ਭਾਈ ਇੰਦਰਾ ਭੱਜ ਗਿਆ। ਉਰੇ ਆ, ਉਰੇ ਆ, ਉਰੇ ਆ।
ਬਾਬੇ ਲਵੇ ਆਉਂਦਾ ਹੈ, ਉਹ ਦੁਖੀ ਇਨਸਾਨ ਆਉਂਦਾ ਹੈ, ਉਹ ਦੁੱਖਾਂ ਦਾ ਮਾਰਿਆ ਹੁੰਦਾ ਹੈ, ਉਹਨੂੰ ਕੋਈ ਰਸਤਾ ਨਹੀਂ ਮਿਲਦਾ ਤਾਂ ਉਹ ਸਹਾਰਾ ਲੈਂਦਾ ਹੈ। ਜਿਹੜਾ ਇਨਸਾਨ ਦੁਖੀ ਬੰਦੇ ਤੋਂ ਕੋਈ ਪੈਸਾ ਲੈਂਦਾ ਹੈ, ਉਹ ਕਿਸੇ ਵੀ ਢਕਵੰਜ ਰਚ ਕੇ ਲੈਂਦਾ ਹੈ, ਤਾਂ ਨਰਕ ਤੇ ਸੁਰਗ ਉਰੀ ਹੈ। ਇਹ ਕਲਯੁਗ ਦਾ ਸਮਾਂ ਹੈ, ਉਹ ਸਮਾਂ ਨਹੀਂ ਲੱਗਦਾ ਉਹਦੀ ਬਰਬਾਦੀ ਦੇ ਦਿਨ ਆਉਂਦਿਆਂ ਨੂੰ। ਮਹਾਂਪੁਰਸ਼ੋ, ਜਿਹੜਾ ਕੁਛ ਅਸੀਂ ਆ, ਉਹ ਸਾਨੂੰ ਦੱਸਣ ਦੀ ਲੋੜ ਨਹੀਂ। ਅਸੀਂ ਚਾਹੁੰਦੇ ਹਾਂ ਵੀ ਅਸੀਂ ਇਹ ਮਿੱਟੀ ਦੇ ਪੁਤਲੇ ਮਿੱਟੀ 'ਚ ਹੀ ਸਮਾ ਜਾਣਾ ਹੈ। ਕੋਈ ਸਾਤੋਂ ਚੰਗਾ ਕੰਮ ਆਪਦੀ ਉਮਰ ਦੇ ਵਿੱਚ ਇੱਕ ਵੀ ਹੋ ਗਿਆ ਤਾਂ ਪਰਮਾਤਮਾ ਸਾਡੀ 84 ਕੱਟ ਦੂ। ਬਸ ਜਿਹੜੇ ਸਾਡੇ ਸੱਜਣ ਨੇ, ਸਾਡੇ ਦੋਸਤ ਨੇ, ਸਾਡੀ ਸੰਗਤ ਹੈ, ਸਾਡੇ ਭੈਣ ਨੇ, ਸਾਡੇ ਭਰਾ ਨੇ, ਜਿੰਨੇ ਸਾਡੇ ਨਾਲ ਜੁੜੇ ਨੇ, ਇਹ
ਇੱਥੇ ਕਰਦੇ ਆ ਜੀ ਗਊਸ਼ਾਲਾ ਦੀ ਸੇਵਾ। ਦੇਖੋ ਬਾਈ, ਉਹ ਭਾਜ ਦੇਖੋ ਉਹਦੀ। ਉਹ ਗੱਲ ਸੁਣ, ਉਹ ਭਾਗ ਗਿਆ। ਹੈਲੋ, ਭੱਜਦਾ ਹੀ ਬੜਾ ਓਏ। ਹਾਂਜੀ, ਤੇ ਆ ਦੇਖੋ ਬਾਈ, ਆ ਗਿਆ, ਆਇਆ। ਤੇ ਬਾਈ ਸਾਰੇ ਭਰਾ ਜ਼ਰੂਰ ਆਓ, ਬਹੁਤ ਵਧੀਆ ਜਗ੍ਹਾ ਵੀ ਇੱਥੇ ਘੁੰਮਣ ਲਈ ਵੀ ਬਹੁਤ ਵਧੀਆ ਜਗ੍ਹਾ, ਤਰ੍ਹਾਂ ਤਰ੍ਹਾਂ ਦੇ ਇੱਥੇ ਜਾਨਵਰ ਆ। ਤੇ ਬਾਕੀ ਬਾਈ ਜੇ ਕੋਈ ਵੀਰ ਨਸ਼ਾ ਛੱਡਣਾ ਚਾਹੁੰਦਾ ਤਾਂ ਜ਼ਰੂਰ ਆਵੇ ਭਰਾ, ਕੋਈ ਚਾਹਵਾਨ ਹੋਵੇ ਨਸ਼ਾ ਛੱਡਣ ਦਾ ਤੇ 100 ਚੋਂ 100% ਗਾਰੰਟੀ ਨਾਲ ਬਾਬਾ ਜੀ ਇੱਥੇ ਨਸ਼ਾ ਛਡਾਉਂਦੇ ਆ। ਤੇ ਬਾਕੀ ਇਹ ਚੜ੍ਹ ਗਿਆ ਆਪਣਾ ਪਰਿੰਦਾ। ਤੇ ਸਾਰੇ ਭਰਾ ਜ਼ਰੂਰ ਆਇਓ। ਤੇ ਜਗ੍ਹਾ ਦਾ ਐਡਰੈਸ ਹੈਗਾ ਸੰਗਰੂਰ ਸ਼ਹਿਰ ਦੇ ਵਿੱਚ, ਖਾਸ ਨਾਲ ਹੀ ਆ ਬਾਈਪਾਸ ਦੇ ਉੱਤੇ, ਪਟਿਆਲਾ ਬਾਈਪਾਸ ਦੇ ਉੱਤੇ ਆ ਬਾਈ ਜੀ। ਚੁਰਾਸਤਾ ਪੈਂਦਾ, ਇੱਕ ਸੜਕ ਦਿੱਲੀ ਨੂੰ ਨਿਕਲ ਜਾਂਦੀ ਖਨੌਰੀ ਬਾਰਡਰ ਨੂੰ, ਤੇ ਜਿਹੜੀ ਸੜਕ ਵੀਰੇ ਇੱਧਰ ਨੂੰ ਆਉਂਦੀ ਆ ਪਟਿਆਲਾ ਬਾਈਪਾਸ ਦੇ ਉੱਤੇ ਹੀ।